ਸਤਿ ਸ੍ਰੀ ਅਕਾਲ ਬਈ ਪੰਜਾਬੀਓ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਤਿੰਨ ਟਰੈਕਟਰ। ਜਿਹੜਾ ਪਹਿਲਾ ਟਰੈਕਟਰ ਲੈ ਕੇ ਆਏ ਆਪਾਂ, ਸਵਰਾਜ 735 FE, model ਹੈਗਾ 1993। ਟਰੈਕਟਰ ਸਾਰਾ ਓਰੀਜਨਲ ਆ, ਸਾਫ ਤੇ ਚੰਗੀ ਕੰਡੀਸ਼ਨ ਦਾ ਟਰੈਕਟਰ, ਅੰਦਰ ਪੰਪ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਨਾ, ਮੂਹਰਲੇ ਟਾਇਰ ਹੈਗੇ ਜੀ 90 ਤੋਂ 95 ਪੈਸੇ ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਇਹ ਹੈਗੇ ਜੀ 60 ਤੋਂ 70 ਪੈਸੇ। JK company ਦੇ ਆ, ਵਧੀਆ ਚੰਗੀ ਕੰਪਨੀ ਦੇ ਟਾਇਰ ਹੈਗੇ ਚਾਰੇ, ਮੂਹਰਲੇ ਵੀ JK company ਦੇ, ਮਗਰਲੇ ਵੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਿਲਕੁਲ ਸਾਫ਼, ਹਲਕੇ ਮੁੱਲ ਦਾ ਟਰੈਕਟਰ। 1,25,000 ਰੁਪਏ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣੇ ਕੋਲੇ ਇਸ ਵਕਤ ਇਹ ਖੜਾ ਟਰੈਕਟਰ, ਤੇ ਨੰਬਰ ਤੁਹਾਨੂੰ ਵੀਡੀਓ 'ਚ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਊਗਾ, ਉੱਥੋਂ ਤੁਸੀਂ ਨੰਬਰ ਨੋਟ ਕਰਕੇ ਕਾਲ ਕਰ ਸਕਦੇ ਹੋ। ਅਗਲਾ ਟਰੈਕਟਰ ਲੈ ਕੇ ਆਏ ਮੈਸੀ 241, 2009 ਮਾਡਲ ਆ। ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਚੰਗਾ ਸਾਫ ਕੰਡੀਸ਼ਨ ਦਾ ਟਰੈਕਟਰ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਟਰੈਕਟਰ ਦੇ ਜਿਹੜੇ ਟਾਇਰ ਆ ਜੀ, ਮਗਰਲੇ ਟਾਇਰ ਹੈਗੇ ਆ 40 ਤੋਂ 50 ਕੁ ਪੈਸੇ ਟਾਇਰ ਹੈਗੇ ਮਗਰਲੇ, ਤੇ ਮੂਹਰਲੇ ਟਾਇਰ ਹੈਗੇ 70 ਤੋਂ 80 ਪੈਸੇ। ਡਿਮਾਂਡ ਆ ਜਿਹੜੀ ਟਰੈਕਟਰ ਦੀ, 3,40,000 ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਆ, PB 30। Massey Ferguson 241, model 2009, demand ਆ 3,40,000 ਰੁਪਈਆ। ਬਈ ਅਗਲਾ ਟਰੈਕਟਰ ਲੈ ਕੇ ਆਪਾਂ 3630, ਨੀਲੇ ਢੱਡ ਵਾਲਾ, ਜਿਹਦੀ ਕਿ ਅੱਜ ਕੱਲ੍ਹ ਮੰਗ ਬਹੁਤ ਆ ਗਈ। ਪੰਜਾਬ ਨੰਬਰ ਆ, PB 11, 2002 model ਆ। ਇਹ ਵੀ ਪੂਰਾ ਸਾਫ ਓਰੀਜਨਲ ਟਰੈਕਟਰ ਆ ਤੇ ਮਗਰਲੇ ਟਾਇਰ ਬਿਲਕੁਲ ਨਵੇਂ ਆ, MRF company ਦੇ ਆ। ਤੁਹਾਨੂੰ ਮਾਰਕਾ ਵੀ ਦਿਖਾ ਦਿੰਦੇ ਆਪਾਂ ਟਾਇਰਾਂ ਤੇ ਲੱਗਿਆ, ਦੇਖੋ। ਹਾਂ, ਇਹ ਪਵਾ ਕੇ ਬੰਦਾ ਆਪਣੇ ਕੋਲ ਹੀ ਛੱਡ ਗਿਆ।
ਤੇ ਮੂਹਰਲੇ ਟਾਇਰ ਹੈਗੇ 50 ਤੋਂ 60 ਪੈਸੇ। ਨਿਊ ਹਾਲੈਂਡ ਫੋਰਡ 3630, ਨੀਲੇ ਢਿੱਡ ਵਾਲਾ, ਚੌਰਸ ਮਗਰਾੜਾਂ 'ਚ, ਪੂਰਾ ਸਾਫ਼ ਟਰੈਕਟਰ ਆ। ਤੇ ਜੇ ਡਿਮਾਂਡ ਦੀ ਗੱਲ ਕਰੀਏ ਨਾ ਜੀ, 2,95,000 ਰੁਪਏ ਟਰੈਕਟਰ ਦੀ ਡਿਮਾਂਡ ਆ। ਸਿੰਪਲ ਸਟੀਅਰਿੰਗ ਆ ਤੇ ਮੌਕੇ ਤੇ ਮਾਣ ਤਾਣ ਹੋ ਜੂ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਲੈਣਾ ਹੋਵੇ, ਆਪਣੇ ਕੋਲੇ ਟਰੈਕਟਰ ਖੜਾ ਗਾ, 2002 ਮਾਡਲ, ਪੰਜਾਬ ਨੰਬਰ, ਡਿਮਾਂਡ 2,95,000 ਰੁਪਇਆ। ਬਾਕੀ ਮੌਕੇ ਤੇ ਵੀ ਮਾਣ ਤਾਣ ਹੋ ਜੂਗਾ ਬੰਦੇ ਦਾ। ਟਰੈਕਟਰ ਖਰੀਦਣ ਲਈ ਆਪਣੇ ਨਾਲ ਕਰ ਲਿਓ ਸੰਪਰਕ, ਨੰਬਰ ਵੀਡੀਓ ਦੀ ਡਿਸਕ੍ਰਿਪਸ਼ਨ 'ਚ। ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਬਣੇ ਰਹੋ ਆਪਣੇ YouTube channel ਤੇ। ਤੇ ਬਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।